ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਮਾਰਨਿੰਗ ਟਾਈਮ ਹੈ ਜੀ, ਦਿਨ ਹੈ ਜੀ ਅੱਜ ਐਤਵਾਰ। ਤੇ ਲਓ ਜੀ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਐਦਾਂ ਹੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਫੁੱਲ ਵਾਚ ਕਰਨ ਤੋਂ ਬਾਅਦ। ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਤੇ ਕਮੈਂਟ ਕਰਦੀਆਂ ਆਪਣੀਆਂ ਭੈਣਾਂ ਤੇ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਅੱਜ ਮਾਰਨਿੰਗ ਟਾਈਮ, ਰਾਤ ਤੋਂ ਕੱਲ੍ਹ ਦਿਨ 'ਚ ਲਾਈਟ ਹੈ ਨਹੀਂ ਤੀ ਸਾਰੀ ਦਿਨ, ਤੇ ਉਸ ਤੋਂ ਬਾਅਦ ਆਪਣੀ ਦੁਕਾਨ 'ਤੇ ਲਾਈਟ ਰਹਿੰਦੀ ਹੈ ਕਿਉਂਕਿ ਉਹ ਕਮਰਸ਼ੀਅਲ ਏਰੀਆ ਆ ਗਿਆ ਨਾ, ਤੇ ਘਰੇ ਨਹੀਂ ਤੀ। ਉਸ ਤੋਂ ਬਾਅਦ ਜੀ ਜਦੋਂ ਸ਼ਾਮ ਨੂੰ 7 ਕੁ ਵਜੇ ਆਈ ਹੈ, 9:30 ਵਜੇ ਫੇਰ ਲੰਘ ਗਈ ਤੇ ਸਾਰੀ ਰਾਤ ਦੀ ਫੇਰ ਨਹੀਂ। ਤੇ ਕੁਛ ਮੈਨੂੰ ਲੱਗਦਾ ਵੀ ਮੌਸਮ ਦੇ ਚੱਕਰ ਕਰਕੇ ਜੀ, ਕਿਉਂਕਿ ਹੁਣ ਮੈਂ ਤੁਹਾਨੂੰ ਦਿਖਾਉਂਦਾ ਜੀ, ਅੱਜ ਅੱਧੀ ਕੁ ਰਾਤ ਤੋਂ ਹਵਾ ਬਹੁਤ ਤੇਜ਼ ਚੱਲ ਰਹੀ ਦੱਖਣ, ਜਿਹਦੇ ਨਾਲ ਕਿਆ ਕਿਆ ਇਹ ਵੀ ਕਦੇ ਕਦੇ ਕਿਣੀਆਂ ਵੀ ਆ ਜਾਂਦੀਆਂ, ਪਰ ਕਹਿ ਨਹੀਂ ਸਕਦੇ। ਹੁਣ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਮੌਸਮ ਵੀ ਵਿਖਾ ਦਿੰਦੇ ਹਾਂ, ਬਾਕੀ ਮਨਜੀਤ ਨਾਲ ਵੀ ਗੱਲਬਾਤ ਕਰਾਉਂਦੇ ਵੀ ਅੱਜ ਮਨਜੀਤ ਕਿਆ ਕਰ ਰਹੀ ਮਾਰਨਿੰਗ ਟਾਈਮ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ। ਲਓ ਕਰਦੇ ਮੌਸਮ ਚੈੱਕ। ਵਾਹ, ਠੰਡੀ ਠੰਡੀ ਹਵਾ ਚੱਲ ਰਹੀ ਬਹੁਤ ਤੇਜ਼, ਵਿੱਚ ਹੈ ਜੀ ਹਲਕੀ ਹਲਕੀ ਕਣੀ ਪੈ ਰਹੀ ਮੀਂਹ ਦੀ, ਤੇ ਬੱਦਲ ਤੁਸੀਂ ਦੇਖ ਹੀ ਸਕਦੇ ਆ। ਤੇ ਅੱਜ ਮੈਂ ਸੋਚੀ ਪੈ ਗਈ, ਉਹ ਸਾਹਮਣੇ ਤੁਸੀਂ ਦੇਖ ਸਕਦੇ ਨਾ ਪਾਣੀ ਛੱਡਿਆ ਵਾ, ਵੀ ਖਨੀ ਜੀਰੀ ਜੂਰੀ ਹੈ ਕੋਈ, ਸ਼ਾਇਦ ਇੱਕ ਜਿਹੜੀ ਦੂਜੀ ਬਿਜਾਈ ਹੈ ਕਿਤੇ ਉਹ ਨਾ ਬੀਜ ਜਿੱਕਣਾ ਬੀਜਦੇ ਆ ਜੀ ਮਸ਼ੀਨ ਨਾਲ, ਕਿਤੇ ਉਹ ਨਾ ਹੋਵੇ ਬਾਅਦ 'ਚ ਪਾਣੀ ਲਾਉਂਦੇ ਹੁੰਦੇ, ਪਰ ਨਹੀਂ, ਮੈਨੂੰ ਪਤਾ ਲੱਗ ਗਿਆ ਜੀ। ਇਹ ਨਾ ਕਹਿੰਦੇ ਇਹਨਾਂ ਨੇ ਉਹ ਨਾ ਕਿਤੇ ਕੰਪਿਊਟਰ ਕਰਾ ਮਰਾਇਆ ਉਹ ਖੇਤ 'ਚ, ਤੇ ਉਹ ਪਾਣੀ ਛੱਡ ਕੇ ਵੇਖਿਆ ਵੀ ਸਾਰਾ ਸਹੀ ਹੈ ਖੱਤਾ, ਠੀਕ ਲੇਵਲ ਠੀਕ ਹੈ ਜੀ ਖੇਤ ਦਾ, ਉਹ ਚੈੱਕ ਕਰੋ। ਦੇਖਦੇ ਦੇਖਦੇ ਜੀ ਸਾਲ ਦੇ ਅੰਦਰ ਅੰਦਰ, 6 ਮਹੀਨੇ ਸਾਲ ਦੇ ਅੰਦਰ ਅੰਦਰ ਇਹ ਬਿਲਡਿੰਗ ਤਿਆਰ ਕਿੰਨੀਆਂ ਹੋ ਗਈਆਂ ਇੱਕੇ ਜਗ੍ਹਾ। ਇੱਕ ਆਪਣੇ ਨਾਲ ਨਵੀਂ ਆਈਡੀ, ਆਪਣੇ ਨਾਲ ਕੋਈ ਨਵੇਂ ਸਬਸਕ੍ਰਾਈਬਰ ਜੁੜੇ ਆ, ਉਹ ਇਟਲੀ ਤੋਂ ਹੈ, ਚੋਹਲ ਇਟਲੀ ਕੁਛ ਐਂ ਜੇ ਕਰਕੇ ਹੈ ਜੀ, ਕਮੈਂਟ ਦੇ ਵਿੱਚ ਲਿਖ ਰਹੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਉਹ ਵੀ ਆਪਣੇ ਨਾਲ ਨਵੇਂ ਜੁੜੇ ਆ ਜੀ ਲੱਗਦਾ, ਚੋਹਲ ਇਟਲੀ ਬਲੌਗਸ ਕੁਛ ਇਸ ਤਰ੍ਹਾਂ ਸ਼ਾਇਦ ਉਹ ਵੀ ਬਲੌਗ ਪਾਉਂਦੇ ਹੋਣ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਹਲਕੀ ਹਲਕੀਆਂ ਕਣੀਆਂ ਜਿਹੀਆਂ ਲੱਗ ਗਈਆਂ ਜੀ ਪੈਣ, ਦੇਖ ਸਕਦੇ ਇੱਕ ਤੇ ਹੁਣ ਚੱਲਦੇ ਆਂ ਮਨਜੀਤ ਨਾਲ ਕਰਦੇ ਆਂ ਗੱਲਬਾਤ ਵੀ ਉਹ ਕਿਆ ਕਰ ਰਹੇ ਆ, ਆਪਣੀਆਂ ਤਿਆਰੀਆਂ ਸਵੇਰੇ ਮਾਰਨਿੰਗ ਟਾਈਮ ਬ੍ਰੇਕਫਾਸਟ 'ਚ ਅੱਜ ਕੀ ਬਣੂਗਾ। ਬੱਦਲ ਵੀ ਹੈ, ਦੇਖੋ ਪਹਾੜ ਕਿੰਨੇ ਕਲੀਅਰ ਜੇ ਦਿਖ ਰਹੇ ਆ ਜੀ। ਉੱਧਰ ਸ਼ਾਇਦ ਮੈਨੂੰ ਲੱਗਦਾ ਏ ਵੀ ਉੱਧਰ ਚਾਨਣਾ ਜਿਹਾ ਲੱਗ ਰਿਹਾ ਨਾ ਵੀ ਉੱਧਰ ਧੁੱਪ ਪੂਰੀ ਹੋ ਸਕਦੀ ਸ਼ਾਇਦ, ਸੂਰਜ ਚੜ੍ਹਿਆ। ਚੱਲ ਤਾਂ ਦੱਖਣ ਰਿਹਾ, ਪਰ ਜਿੱਕਣਾ ਹੁਣ ਬਾਹਰ ਖੜੇ ਨਾ ਜੀ ਅਸੀਂ, ਬਹੁਤ ਵਧੀਆ ਠੰਡੀ ਠੰਡੀ ਹਵਾ, ਕਿਉਂਕਿ ਵਿੱਚ ਵਿੱਚ ਹਲਕੀ ਹਲਕੀ ਕਣੀ ਵੀ ਪੈ ਰਹੀ ਹੈ ਨਾ, ਕਣੀਆਂ ਵੀ ਪੈ ਰਹੀਆਂ ਤੇ ਬਹੁਤ ਸੋਹਣਾ ਮੌਸਮ ਬਣਿਆ ਵਾ ਅੱਜ। 8, 8:30 ਦਾ ਟਾਈਮ ਹੋ ਰਿਹਾ ਜੀ। ਚਲੋ ਹੁਣ ਮਨਜੀਤ ਨਾਲ ਕਰਦੇ ਹਾਂ ਗੱਲਬਾਤ। ਕੱਲ੍ਹ ਮੈਂ ਗੱਡੀ ਧੋਈ ਦੀ ਵੀ ਲੈ ਕੇ ਜਾਣਾ ਤਾ, ਕਿਉਂਕਿ ਕੱਲ੍ਹ ਜਸਕਰਨ ਦੀ ਪੇਰੈਂਟਸ ਮੀਟਿੰਗ ਤੀ, ਸਕੂਲ 'ਚ ਜਾਣਾ ਤਾ। ਫਿਰ ਮਨਜੀਤ ਉਹਨਾਂ ਨੇ ਆਪਣਾ ਦਿਮਾਗ ਲੜਾਇਆ, ਕਿਉਂਕਿ ਮੈਡਮਾਂ ਕਹਿੰਦੀਆਂ ਵੀ ਭਾਈ ਮੁੰਡੇ ਨੂੰ ਵੀ ਲੈ ਕੇ ਆ, ਕਹਿੰਦੇ ਬੱਚਿਆਂ ਨੂੰ ਵੀ ਗੈਲ ਲੈ ਕੇ ਆਉਣਾ ਪੂਰੀ ਯੂਨੀਫਾਰਮ 'ਚ, ਫੁੱਲ ਯੂਨੀਫਾਰਮ ਡਰੈਸ 'ਚ। ਆਏ ਵੇ ਵੀ ਤੇ ਬੱਚੇ ਬਹੁਤ, ਪੇਰੈਂਟਸ ਗੈਲ ਤੇ, ਪਰ ਕੱਲ੍ਹ ਮੈਂ ਇਕੱਲਾ ਹੀ ਜਾ ਕੇ ਆਇਆ ਜੀ। ਦੇਖੋ ਕਿੰਨੇ ਮਸਤ ਹੋ ਰਹੇ ਜੀ ਫੁੱਲ, ਆਪਣੇ ਬੂਟੇ ਕਿੰਨੇ ਮਸਤ। ਇਹ ਕੁਦਰਤ ਹੈ ਜੀ, ਕੁਦਰਤ, ਇਹਨੂੰ ਕਹਿੰਦੇ ਕੁਦਰਤ ਹੈ ਜੀ। ਕਿੰਨੇ ਸੋਹਣੇ ਲੱਗਦੇ। ਤੇ ਬਾਕੀ ਮਿਲ ਲਓ ਜੀ ਫਿਰ ਮਨਜੀਤ ਨੂੰ। ਹਾਂਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਦੂਜੇ ਕੈਮਰੇ ਨਾਲ ਹੀ ਗੱਲਬਾਤ ਕਰਦੇ ਹਾਂ ਜੀ ਖੜ ਕੇ ਤੁਹਾਡੇ ਨਾਲ 2 ਕੁ ਮਿੰਟ। ਤੇ ਅੱਜ ਹੋਰ ਮਨਜੀਤ ਕਿਆ ਤਿਆਰੀਆਂ ਅੱਜ ਫਿਰ? ਅੱਜ ਐਤਵਾਰ ਹੈ।
ਤਿਆਰੀਆਂ ਕਿਆ ਬਸ।
ਮੈਨੂੰ ਲੱਗਦਾ ਤਾਂ ਕੁਛ ਧਰਿਆ ਵਾ ਤੈਂ ਅੱਜ, ਮੋਟਾ ਮੋਟਾ ਅੰਨ ਲੱਗਦਾ ਬਣੂਗਾ।
ਪਰੌਂਠੇ ਲੱਗੀ ਉਹਨਾਂ।
ਲੈ, ਕਿਹੜੇ?
ਆਲੂ ਵਾਲੇ।
ਆਲੂਆਂ ਵਾਲੇ। ਠੀਕ, ਮੈਨੂੰ ਤਾਂ ਐਂ ਲੱਗਿਆ ਵੀ ਕਚੋਰੀਆਂ ਦਾ ਸਿਸਟਮ ਜਾਂ ਪਤਾ ਨਹੀਂ ਕਿਆ ਕਹਿ ਰਹੀ ਸੀ ਤੂੰ ਵੀ ਕਚੋਰੀਆਂ ਬਣਾ ਲਓ। ਰਹਿਣ ਦੇ, ਕਚੋਰੀਆਂ ਕਚੂਰੀਆਂ ਨਾ ਬਣਾਈਂ। ਹੁਣੀ ਦੇਖ ਲੈ ਤੇਰੀਆਂ ਰਿਪੋਰਟਾਂ ਹੋਈਆਂ, ਉਹ ਮੈਡਮ ਨੇ ਕਿਹਾ ਏ, ਡਾਕਟਰਨੀ ਨੇ। ਕਹਿੰਦੀ ਵੀ ਬਾਈ ਜੀ, ਹਾਂ, ਤੁਹਾਨੂੰ ਦੱਸ ਦਿੰਦੇ ਜੀ, ਇਨਫੈਕਸ਼ਨ ਆਈ ਤੀ, ਉਹਦੀ ਦਵਾਈ ਚੱਲਦੀ ਮਨਜੀਤ ਦੀ, ਤੇ ਇੱਕ ਥੋੜ੍ਹਾ ਕੁ ਸ਼ੂਗਰ, 3 ਮਹੀਨੇ ਵਾਲਾ ਸ਼ੂਗਰ ਟੈਸਟ ਕਰਿਆ ਤਾ ਉਹਨਾਂ ਨੇ, ਤਾਂ ਉਹਦੇ 'ਚ ਥੋੜ੍ਹਾ ਕੁ ਆਇਆ 1-2 ਪੁਆਇੰਟ। ਉਹ 2 ਪੁਆਇੰਟ ਤੇ ਲੈ ਕੇ, 2.4 ਤੇ ਲੈ ਕੇ 4.2 ਤੱਕ, 5 ਤੱਕ ਚਾਹੀਦਾ, ਉਹ 4.7 ਆਇਆ 5 ਦੀ ਜਗ੍ਹਾ, 2 ਪੁਆਇੰਟ ਦਾ ਫਰਕ ਹੈ। ਕਹਿੰਦੇ 10 ਕੁ ਦਿਨ ਮਿੱਠਾ ਕਰੋ ਬੰਦ ਤੇ ਖਾਣਾ ਪੀਣਾ ਸੁਧਾਰੋ। ਉਸ ਤੋਂ ਬਾਅਦ ਕਹਿੰਦੇ ਫਿਰ ਪਹਿਲਾਂ ਤਾਂ ਫਿਰ ਟੈਸਟ ਹੋਊਗਾ 3 ਜੂਨ ਨੂੰ, ਇੱਕ ਹੋਣਾ ਖਾਣੇ ਤੋਂ ਪਹਿਲਾਂ, ਇੱਕ ਖਾਣਾ ਖਾ ਕੇ 2 ਘੰਟੇ ਉਹ ਤੋਂ ਬਾਅਦ।
ਜੇ ਕਹਿੰਦੇ ਉਹਦੇ 'ਚ ਆਇਆ ਫਿਰ ਅਸੀਂ ਕੋਈ ਦਵਾਈ ਲਾਵਾਂਗੇ, ਜੇ ਲੋਟ ਆ ਗਿਆ ਫਿਰ ਨਹੀਂ।
ਆ ਹੀ ਨਹੀਂ ਸਕਦਾ, ਕਿਉਂਕਿ ਮੈਂ ਇਹੋ ਜਿਹਾ ਕੁਛ ਇੱਕਣਾ ਖਾਂਦੀ ਹੋਈ ਨਾ, ਮੈਂ ਮਿੱਠਾ ਖਾ ਕੇ ਰਾਜੀ ਨਹੀਂ, ਤਲਿਆ ਵਾ ਵੀ ਨਹੀਂ ਇੰਨਾ ਖਾਸ ਖਾਂਦੇ।
ਉਹ ਤਾਂ ਚੱਲ ਤੇਰੀ ਗੱਲ ਮੰਨ ਲਈ। ਹਾਂ,
ਅੱਛਾ, ਜਿਸ ਤਰ੍ਹਾਂ ਹੁਣ ਕਈ ਵਾਰ ਪਰੌਂਠੇ ਵਗੈਰਾ ਬਣਾਉਣੇ ਤਾਂ ਘਰ ਵਿੱਚ ਚੱਲ ਹੋਏ ਜਾਂਦਾ ਵੀ ਆਪਣੇ ਮਹੀਨੇ ਬਾਅਦ ਬਣਾ ਲਿਆ, ਚਾਹੇ 2 ਹਫ਼ਤੇ ਬਾਅਦ, 3 ਹਫ਼ਤੇ ਬਾਅਦ।
ਇਹਨਾਂ ਨੂੰ ਚੱਲ ਅੱਜ ਘੀ ਘੱਟ ਲਾ ਲਈ, ਤੇਲ ਜਿਹੜਾ ਵੀ ਲਾਉਣਾ।
ਜੇ ਤਾਂ ਆਪਾਂ ਤੀਏ ਚੌਥੇ ਦਿਨ ਖਾਂਦੇ ਹੋਵੇ ਨਾ, ਫਿਰ ਬਿਮਾਰੀ ਦਾ ਹੁੰਦਾ ਵੀ ਹਾਂ ਵੀ ਹੋ ਸਕਦਾ।
ਹਾਂ, ਇਹ ਸਿਸਟਮ ਵੀ ਤੂੰ ਨਾ ਜੇ ਬਣਾਉਣੇ ਵੀ ਐ, ਹੁਣ ਤਾਂ ਚੱਲ ਬਹੁਤ ਗਰਮੀਆਂ ਪੈ ਰਹੀਆਂ, ਕਦੇ ਹੋਇਆ ਮਹੀਨੇ 'ਚ ਨੂੰ ਇੱਕ ਵਾਰੀ। ਵੈਸੇ ਮਨਜੀਤ ਸਾਡੀ ਖਾਣਾ ਗਲਤ ਖਾਂਦੀ ਨਹੀਂ, ਨਾ ਬਾਹਰ ਦਾ ਹੈ ਜੀ ਸਾਨੂੰ ਇੰਨਾ, ਨਾ ਅਸੀਂ ਕਰਨ ਨੂੰ ਲਾਇਆ ਬਾਈ। ਹਾਂ, ਬਿਸਕੁਟ ਹੈ ਜ਼ਰੂਰ ਚਾਹ ਨਾਲ। ਅਤੇ ਬਾਕੀ ਹੁਣ ਐਤਕੀ ਜੱਸ ਕਰਨ ਨੂੰ ਵੀ ਅਸੀਂ ਡਾਇਟ ਲਿਆਣ ਕੇ ਦਈ, ਜਿਹੜਾ ਮਤਲਬ ਮਿਕਸ ਆਉਂਦਾ ਹੈ ਜੀ ਸਾਰਾ ਕੁਛ, ਜਿਹਦੇ ਵਿੱਚ ਕਹਿ ਦਿੰਦੇ ਆ ਜੀ ਕਿਆ ਕਿਆ ਹੈ ਮਨਜੀਤ ਡੱਬੇ ਦੇ ਵਿੱਚ, ਇੱਕ ਤਾਂ ਬਦਾਮ, ਕਾਜੂ, ਹੋਰ ਕਈ ਤਰ੍ਹਾਂ ਦੇ ਜਿਹੜੇ ਆਪਣੇ ਆਪਣੇ ਬੀਜ ਹੁੰਦੇ ਜਿਕਣਾ, ਸਾਰਾ ਕੁਛ ਹੈ ਜੀ ਉਹਦੇ ਵਿੱਚ, ਮੁਨੱਕੇ ਮਨੁੱਕੇ ਪਤਾ ਨਹੀਂ ਕਿਆ ਕਿਆ ਕੁਛ ਹੈ ਜੀ।
ਕਈ ਚੀਜ਼ਾਂ ਨੇ। ਨਾ ਤਾਂ ਪੈਂਦਾ ਹੀ ਹੈ।
ਉਹ ਲਾ ਤੇ ਇਹਨੂੰ ਡੱਬਾ ਅਤੇ ਮਨਜੀਤ ਉਹਨਾਂ ਨੂੰ ਲਿਆਣ ਕੇ ਦਿਆ ਇੱਕ। ਫਿਰ ਆਪਾਂ ਨੇ, ਮੈਂ ਵੀ ਖਾ ਲੈਂਦਾ ਇਹ ਦਿਨਾਂ 'ਚ, ਗਰਮੀਆਂ 'ਚ ਖਾਣਾ ਵੀ ਚਾਹੀਦਾ, ਇੱਕ ਤਾਂ ਲਿਕੁਇਡ ਜ਼ਿਆਦਾ ਜ਼ਰੂਰੀ ਹੈ ਜੀ। ਇੱਕ ਫਿਰ ਅਸੀਂ ਸ਼ੁਰੂ ਕਰਿਆ ਵਾ ਤਾਂ ਲੱਸੀ ਜਾਂ ਫਿਰ ਸ਼ਾਮ ਨੂੰ ਸਕੰਜਵੀ, ਨਿੰਬੂ ਲਿਆਂਦੇ ਵੇ, ਇਹੀ ਚੀਜ਼ਾਂ ਚਾਹੀਦੀਆਂ ਜੀ ਅੱਜ ਕੱਲ੍ਹ। ਅਤੇ ਇੱਕ ਲਿਆਂਦਾ ਬਾਈ ਆਪਾਂ ਨੇ ਔਲੇ ਦਾ ਮੁਰੱਬਾ, ਅਤੇ ਮੇਤੇ ਤਾਂ ਖਾ ਹੀ ਨਹੀਂ ਹੋਇਆ 2 ਦਿਨ। ਮੈਂ ਡੱਬਾ ਖੋਲ, ਮਨਜੀਤ ਕੱਲ੍ਹ ਤੁਸੀਂ ਕਰਿਆ ਟੇਸਟ?
ਮੈਂ ਤਾਂ ਇੱਕ ਦਿਨ ਪਹਿਲਾਂ ਹੀ ਕਰ ਲਿਆ।
ਅੱਛਾ, ਮੈਂ ਵੀ ਅੱਜ ਦੇਖਦਾ। ਉਹਨੂੰ ਐਂ ਦੱਸਿਆ ਤਾ ਜੀ, ਤੁਸੀਂ ਵੀ ਜ਼ਰੂਰ ਦੱਸਿਓ ਜਿਹੜੀਆਂ ਮੇਰੀਆਂ ਭੈਣਾਂ ਨਾਲ ਜੁੜੀ ਵੀਆਂ, ਵੀ ਐਂ ਦੱਸ ਰਹੇ ਕਈ, ਮੈਂ ਪੁੱਛਿਆ ਇੱਕ ਦੋਆਂ ਨੂੰ, ਸਿਆਣੇ ਬੰਦਿਆਂ ਨੂੰ ਮੇਰੇ ਪਾਨੇ, ਕਹਿੰਦੇ ਵੀ ਔਲੇ ਦਾ ਮੁਰੱਬਾ ਜਿਹੜਾ ਆਪਾਂ ਐਂ ਨਹੀਂ ਵੀ ਕੱਢਿਆ ਖਾ ਲਿਆ, ਕਹਿੰਦੇ ਉਹਨੂੰ ਨਾ ਪਹਿਲਾਂ ਧੋ, ਪਾਣੀ ਦੇ ਵਿੱਚ ਧੋ ਲਓ,
ਹੋ ਗਈ।
ਕਹਿੰਦੇ ਵੀ ਮਿੱਠਾ ਜ਼ਿਆਦਾ ਹੁੰਦਾ ਨਾ ਚਾਹਣੀ ਦੇ ਵਿੱਚ।
ਉਹਦਾ ਚਿਪ ਚਿਪ ਕਰਨ ਲੱਗਦਾ, ਪਹਿਲਾਂ ਪਾਣੀ ਵਿੱਚ ਧੋ ਕੇ।
ਹਾਂ, ਕਹਿੰਦੇ ਵੀ ਚਾਹੇ ਨਾ ਉਹਦੀ ਕੱਲੀ ਕੱਲੀ ਫਾੜੀਆਂ ਹੋ ਜਾਂਦੀਆਂ, ਉਹਨੂੰ ਦੱਬ ਲਵੇਂ ਨਾ ਜੇ ਕੱਲੀ ਕੱਲੀ ਫਾੜੀਆਂ ਹੋ ਜਾਂਦੀਆਂ, ਕੱਲੀ ਕੱਲੀਆਂ ਫਾੜੀਆਂ ਕਰਕੇ ਵੀ ਧੋ ਲਓ ਉਹਨੂੰ, ਕਹਿੰਦੇ ਫੇਰ ਖਾਓ, ਗੁਠਲੀ ਜਿਹੀ ਕੱਢ ਕੇ ਵਿੱਚ ਤੇ।
ਨਾ ਤਾਂ ਮੈਂ ਕਿਹਾ ਮੀਂਹ ਪੈਂਦਾ ਹੀ ਹੈ।
ਹਾਂ, ਦੇਖੋ ਤਾਂ ਜੀ, ਕੱਲ੍ਹ ਮਨਜੀਤ ਨੂੰ ਕਰਿਆ ਜੀ ਮੈਂ ਫੋਨ 12 ਵਜੇ, ਕਹਿੰਦੀ ਕਿਆ ਕਰਾਂ ਲਾਈਟ ਹੀ ਨਹੀਂ ਹੈ।
ਇਹਨਾਂ ਸਾਡੀ ਲਾਈਟ ਵੀ ਤਾਂ ਲਾਈਟ ਵੀ ਭਜਾਈ ਪਈ ਹੈ। ਕੱਲ ਸਾਰਾ ਦੁਪਹਿਰਾ ਅਸੀਂ ਲਾਈਟ ਤੇ ਬਗੈਰ ਕੱਟਿਆ ਹੈ।
ਮਹਾਂ ਬਾਈ ਸਾਡੇ ਤਾਂ ਹੈਗੀ।
ਸ਼ਾਮ ਨੂੰ 7 ਵਜੇ ਆਈ, 9 ਵਜੇ ਫੇਰ ਭੱਜ ਗਈ।
ਤਾਂ ਆਪਾਂ ਗੱਲ ਕਰਦੇ,
9 ਵਜੇ ਤੋਂ ਬਾਅਦ ਫੇਰ ਆਈ, ਫੇਰ ਭੱਜ ਗਿਆ। ਹੁਣ ਤੱਕ ਲਾਈਟ ਨਹੀਂ ਆਈ।
ਇੱਕ ਸਾਨੂੰ ਡਰ ਆ ਇਹ ਵੀ ਇਨਵੇਟਰ ਨਾ ਕਿਤੇ ਸਾਡਾ ਉਹ ਵੀ ਡੈੱਡ ਹੋ ਜਾਵੇ, ਫਿਰ ਸਾਨੂੰ ਜਨਰੇਟਰ ਨੂੰ ਮਾਰਨਾ ਪੈਣਾ ਹੈਂਡਲ, ਪਰ ਜਨਰੇਟਰ ਲਈ ਤੇਲ ਵੀ ਨਹੀਂ ਲਿਆਂਦਾ ਹੋਇਆ ਐਤਕੀ। ਦੇਖਦੇ ਹਾਂ ਜੀ, 5 ਕੁ ਲੀਟਰ ਅੱਜ ਲੈ ਕੇ ਆਉਣਾ। ਅਤੇ ਬਾਈ ਮੌਸਮ ਦਾ ਕਿਆ ਏ, ਬੱਦਲ ਐਨ ਖੜ੍ਹਿਆ ਜੀ ਦੇਖੋ, ਹੈਂ ਹਲਕੀ ਹਲਕੀ ਕਿਣੀ ਵੀ ਪੈ ਰਹੀ ਹੈ। ਜੇ ਆ ਕਿਤੇ ਹਵਾ ਘੱਟ ਜਾਵੇ ਨਾ, ਫਿਰ ਮੀਂਹ ਵੀ ਪੈ ਜਾਵੇ ਸ਼ਾਇਦ ਹੁਣ, ਕਿਉਂਕਿ ਜਿਹੜੀ ਇਹ ਹਵਾ ਚੱਲ ਰਹੀ ਹੈ, ਹਵਾ ਹੀ ਬੱਦਲ ਨੂੰ ਟਿਕਣ ਨਹੀਂ ਦੇ ਰਹੀ, ਕਦੇ ਚੱਕ ਇੱਧਰ ਤੇ ਉੱਧਰ, ਉੱਧਰ ਤੇ ਇੱਧਰ, ਤਾਂ ਕਰਕੇ ਨਹੀਂ ਪੈ ਰਿਹਾ ਆਪਣਾ ਹੈ ਕਿ ਨਹੀਂ। ਇਹ ਵੀ ਗੱਲ ਹੈਗੀ ਹੈ ਜੀ ਵਿੱਚ। ਜੱਸ ਕਰਨਾ ਦੇਖੋ ਜੀ, ਅੱਜ ਸਵੇਰੇ ਸਾਜਰਾ ਉੱਠ ਕੇ ਮੋਟਰਸਾਈਕਲ ਚਲਾਇਆ, ਫਿਰ ਸਾਈਕਲ ਹੀ ਕੋਈ ਸੈਟਿੰਗ ਕਰਕੇ ਨਹੀਂ ਲਾਈ ਵੀ ਇਹਨਾਂ ਨੂੰ, ਕਿਧਰੇ ਨੂੰ ਰਸਤਾ ਨਹੀਂ ਹੈ, ਆਹ ਰਸਤਾ ਰਿਹਾ ਵਾ ਥੋੜ੍ਹਾ ਹੈਂ।
ਚਲੋ ਚੱਲਦਾ ਹੈ ਜੀ। ਬਾਕੀ ਅੱਜ ਆਨੰਦ ਬਹੁਤ ਆ ਰਿਹਾ ਜੀ, ਜਦੋਂ ਦਰਵਾਜ਼ੇ 'ਚ ਖੜ੍ਹਦੇ ਨਾ, ਆਹ ਠੰਡੀ ਹਵਾ ਆ ਰਹੀ, ਨਜ਼ਾਰੇ ਆਈ ਜਾਂਦੇ ਜੀ, ਜਾਈ ਜਾਂਦੇ। ਪਰ ਇਹ ਤੋਂ ਬਾਅਦ ਕੋਈ ਪਤਾ ਨਹੀਂ ਕਿੰਨੀ ਕੁ ਗਰਮੀ ਹੋਣੀ। ਇਹ ਤਾਂ 8 ਦਾ ਟਾਈਮ ਹੈ ਜੀ। ਲਓ ਜੀ, ਤੁਹਾਨੂੰ ਅੱਜ ਮੌਸਮ ਵੀ ਦਿਖਾਤੇ ਆ, ਕਿੰਨਾ ਸੋਹਣਾ ਹੋਇਆ ਵਾ। ਸਾਹਮਣੇ ਜੀ ਮੱਕੀ ਹੈ ਜੀ ਬੀਜੀ ਵੀ। ਮਨਜੀਤ ਗੱਲ ਕਰ ਰਹੀ ਸੀ ਸਵੇਰੇ, ਕਹਿੰਦੀ ਵੀ ਸ਼ਾਇਦ ਕੁੱਕੜੀਆਂ ਹੋ ਗਈਆਂ ਉਹਦੇ 'ਚ ਖਾਣ ਲਈ, ਛੱਲੀਆਂ ਲੈ ਕੇ ਆਉਂਦੇ ਕੁੱਕੜੀਆਂ। ਕੁੱਕੜੀਆਂ ਹੀ ਸਾਡੀ ਦੇਸੀ ਭਾਸ਼ਾ, ਪਿੰਡਾਂ ਵਾਲੀ ਭਾਸ਼ਾ, ਸਿੰਪਲ। ਛੱਲੀਆਂ ਕਹਿ ਦਿੰਦੇ ਫਿਰ ਤੁਹਾਨੂੰ ਪਤਾ, ਆਮ ਸ਼ਹਿਰਾਂ ਵਾਲੇ ਕਹਿੰਦੇ ਛੱਲੀਆਂ, ਅਸੀਂ ਕਹਿੰਦੇ ਹਾਂ ਜੀ ਕੁੱਕੜੀਆਂ। ਚਲੋ ਠੀਕ ਹੈ ਜੀ, ਹੁਣ ਅੰਦਰ ਦੇਖਦੇ ਹਾਂ ਮਨਜੀਤ ਕਿਆ ਤਿਆਰ ਕਰ ਰਹੀ। ਲਓ ਜੀ, ਅਜੇ ਤਾਂ ਸਫਾਈ ਸਫੂਈ ਕੁਛ ਨਹੀਂ ਹੋਈ। ਮੈਨੂੰ ਲੱਗਦਾ ਜੀ ਫੇਰ ਗਠਿਆਂ 'ਚ ਇੱਕ ਦਿਨ ਹੱਥ ਮਾਰੀਏ ਜੀ। ਆਹ ਜਸਕਰਨ ਨੇ ਦੇਖੋ ਜੀ ਕਿਆ ਕਰਿਆ ਵਾ, ਰੱਸੀ ਬੰਨ੍ਹੀ ਵੀ ਹੈ, ਆਹ ਵਿੱਚ ਬੰਨ੍ਹੀ ਵੀ ਬੋਲ। ਪਹਿਲਾਂ ਤਾਂ ਉਹਨੇ ਕੱਲ੍ਹ ਇੱਕ ਕੱਪੜੇ ਦੇ ਵਿੱਚ, ਹੁਣ ਅੱਜ ਜਰਾਬ 'ਚ ਦੱਸ ਗਿਆ ਹਰਮਨ, ਕਹਿੰਦਾ ਵੀ ਜਰਾਬ 'ਚ ਪਾ ਕੇ ਬੰਨ੍ਹ ਲਓ। ਆਹ ਪਿਆ ਬੈਟ। ਤੇ ਕਿਆ ਬਣਾ ਰਹੇ ਮਨਜੀਤ? ਪਰੌਂਠੇ ਬਣਾ ਰਹੇ ਅੱਜ, ਹੈਂ, ਆਲੂਆਂ ਦੇ। ਬੇੜ ਤਾਂ ਤਿਆਰ ਹੋ ਗਿਆ ਲੱਗਦਾ, ਪਰੌਂਠੇ ਵੀ ਲੱਗ ਗਏ। ਇਹਦੇ 'ਚ ਕਿਆ ਮਨਜੀਤ, ਸੌਦੇ ਆ? ਅੱਛਾ, ਉਹ ਹੈ ਗੁੜ ਹੈ।
ਉਹ ਪਾਣੀ ਇਹਦੇ ਵਿੱਚ ਕੱਢ ਕੇ।
ਮਟੱਕਰ, ਹੈਂ? ਉਹ ਸੱਚ ਹਾਂ ਮਨਜੀਤ, ਸ਼ੱਕਰ ਵਾਲੇ ਦੇ ਪੈਸੇ ਵੀ ਉਹ ਯਾਦ ਰੱਖਣੇ, ਕਿੰਨੀ 28 ਕਿੱਲੋ ਸ਼ੱਕਰ ਆਈ ਵੀ ਹੈ ਮਟੱਕਰ ਵਿੱਚ, ਹੈ ਨਾ? 5 ਕਿੱਲੋ ਸ਼ੱਕਰ, ਪਤਾ ਨਹੀਂ 7 ਆਈ ਤੀ, ਫਿਰ ਪਹਿਲਾਂ ਵੀ ਨਹੀਂ ਲਏ ਉਹਨੇ ਪੈਸੇ, 800 ਬਣਿਆ ਤਾਂ 10 ਕਿੱਲੋ ਦਾ। ਉਸ ਤੋਂ ਬਾਅਦ ਫੇਰ ਜਿਹੜੀ ਆਪਾਂ ਲਿਆਏ 10-15 ਕਿੱਲੋ, 17 ਕਿੱਲੋ ਫੇਰ ਦੇਈ ਤੀ ਉਹਨੇ ਖਨੀ ਕਿੰਨੀ, ਹੈਂ? ਯਾਦ ਰੱਖੀਂ ਉਹਦੇ ਪੈਸੇ। ਤੇ ਬਾਕੀ ਅੱਜ ਮਨਜੀਤ ਢੋਲ ਵੱਜ ਰਿਹਾ ਆਪਣੇ ਪਿੰਡ 'ਚ।
ਖੇੜੇ ਦਾ।
ਖੇੜੇ ਤੇ ਹਵਨ ਹੈ।
ਬਾਕੀ ਉਹ ਦਹੀਂ ਫੜ ਲਿਆ ਮਾੜਾ ਜਿਹਾ ਜਾ ਕੇ।
ਅੱਛਾ, ਦਹੀਂ ਨਾਲ ਖਾਵਾਂਗੇ। ਕਰੋ ਜੀ ਫਿਰ ਇੰਜੋਏ ਪਰੌਂਠੇ। ਆਹ ਤਾਂ ਮਨਜੀਤ ਨੇ ਖਾਸਾ ਤਕੜਾ ਹੀ ਬਣਾ ਕੇ ਰੱਖ ਦਿੱਤਾ।
ਉਹ ਹੈ, ਇੱਕ ਬਣਾਇਆ ਤਾਂ ਨਾ, ਫਿਰ ਪੇੜਾ ਥੋੜ੍ਹਾ ਜਿਹਾ ਬੜਾ ਲੈਣਾ ਪੈਂਦਾ ਹੈ। ਹੁਣ ਦੋ
ਦੋਵਾਂ 'ਚ ਨਹੀਂ, ਅੱਛਾ, ਇੱਕ ਵਾਲਾ। ਆਹ ਚੀਜ਼ ਘੱਟ ਲਾਈਂ ਬਸ, ਇਹਤੇ ਪਰਹੇਜ਼ ਕਰੀਂ ਅੱਜ। ਬਸ, ਆਪੇ ਹੋ ਜਾਣਾ ਇਹਨੇ ਗਰਮ ਹੋ ਕੇ ਫੈਲ ਜਾਣਾ। ਠੀਕ ਨੀ? ਤੇ ਹੋਰ ਮਨਜੀਤ ਫਿਰ ਕਿੰਨੀ ਤਰੀਕ ਹੋ ਗਈ ਅੱਜ?
ਅੱਜ ਪਤਾ ਨਹੀਂ।
25, 26? ਨਹੀਂ, ਅੱਜ 24, 25 ਹੋਊਗੀ ਲਗਭਗ, ਐਤਵਾਰ ਹੈ, 25, 26 ਹੋਣੀ। ਤੇ ਮੇਰੇ ਹਿਸਾਬ ਨਾਲ ਐਂ ਵੀ ਰਹਿ ਗਏ ਚਾਰ ਕੁ ਦਿਨ, ਹੈ ਨਾ? ਐਂ ਵੀ ਕਹਿ ਰਹੇ ਤੇ ਕਹਿੰਦੇ ਸ਼ਾਇਦ 25 ਤਰੀਕ ਤੇ ਜਸਕਰਨ ਉਹਨਾਂ ਨੂੰ ਛੁੱਟੀਆਂ ਹੋ ਜਾਵੇਂ।
ਜੇ 25 ਤੇ ਹੋਣੀ ਹੁੰਦੀ ਤਾਂ ਅੱਜ ਮੈਸੇਜ ਆ ਜਾਣਾ।
ਪਰ ਨਹੀਂ, ਅਜੇ ਹੋਮਵਰਕ ਪੁੱਛਣਾ ਤਾਂ ਕਰਨ ਨੂੰ ਵੀ ਦੇ ਤੇ ਆ ਛੁੱਟੀਆਂ ਦਾ। ਜੇ ਉਹ ਨਹੀਂ ਦੇ ਆ ਫੇਰ?
ਉਸੀ ਟਾਈਮ ਤੇ ਆਣਾ, ਛੁੱਟੀਆਂ ਹੀ ਹੁੰਦੀਆਂ। ਕੱਲ੍ਹ ਨੂੰ ਜਾਊਂਗੇ ਇਹ ਸਕੂਲ।
ਜਾਊਂਗੇ, ਫਿਰ ਹੋਮਵਰਕ ਦਊਂਗੇ ਉਹ, ਫਿਰ ਕਰੂੰਗੇ ਛੁੱਟੀਆਂ ਇਹਨਾਂ ਨੂੰ, ਹੈ ਨਾ? ਤਾਂ ਹੀ।
ਬਣਾਤੇ ਬਸ ਇੱਕ ਇੱਕ ਪਰੌਂਠਾ। ਮਤਲਬ ਕਿ ਇੱਕ ਪੇੜੇ ਵਾਲਾ ਪਰੌਂਠਾ ਬਣਾਤੇ ਆ।
ਅੱਛਾ।
ਦੋ ਜੋੜ ਤੇ ਇਕੱਠੇ।
ਕੁਛ ਗਰਮੀ ਨੇ ਵੀ ਮੱਤ ਮਾਰੀ ਵੀ ਹੈ ਜੀ। ਦੇਖੋ ਹੁਣ ਦੱਖਣ ਚੱਲ ਰਿਹਾ ਨਾ, ਅਸੀਂ ਰਸੋਈ 'ਚ ਹੈ ਤਾਂ ਲਾਈਟ ਹੈ ਨਹੀਂ, ਥੋੜ੍ਹੀ ਕੁ ਦਿੱਕਤ ਇਹ ਹੈ। ਤੇ ਉਹਦੇ ਕਰਕੇ ਨਾ ਦੇਖੋ ਉਰੇ ਅੰਦਰ ਹੈ ਗਰਮੀ ਹੈ, ਨਾਲੇ ਹਵਾ ਚੱਲਦੀ ਬਾਹਰ ਇੱਧਰ ਦੀ, ਉਹ ਦੱਖਣ ਤਾਂ ਵੀ ਹੈ। ਹੋਰ ਸੁਣਾਓ ਜੀ, ਜਿਹੜੇ ਭੈਣ ਭਰਾ ਆਪਣੇ ਬਾਹਰ ਦੇਸਾਂ ਵਿਦੇਸਾਂ 'ਚ ਵਸਦੇ ਐ, ਕਿੱਦਾਂ ਜੀ ਤੁਸੀਂ, ਕਿਵੇਂ ਚੱਲਦਾ ਉੱਧਰ? ਜ਼ਰੂਰ ਕਮੈਂਟ ਕਰਿਓ ਜਿੰਨੇ ਵੀ ਆਪਣੇ ਨਾਲ ਜੁੜੇ ਵੇ, ਕਿੱਦਾਂ ਕੰਮਕਾਰ ਚੱਲਦੇ ਐ ਉੱਧਰ, ਕਿੰਨੀ ਕੁ ਗਰਮੀਆਂ ਦੀ ਮੌਸਮ ਹੈ, ਹੁਣ ਰੁੱਤ ਚੱਲ ਰਹੀ ਹੈ ਉੱਧਰ, ਕਿੰਨੀ ਕੁ ਗਰਮੀ ਹੈ? ਕਰੋ ਜੀ ਅਟੈਂਡ ਫਿਰ। ਮਨਜੀਤ, ਲੱਛਾ ਪਰੌਂਠਾ ਤਾਂ ਬਣਾ ਕੇ ਦਿਖਾ ਦੇ ਅੱਜ। ਹੈਂ? ਕਿ ਕਹਿਣੇ 'ਚ ਬਹੁਤ ਸੋਹਣਾ ਆ, ਫਿਲਮਾਂ 'ਚ ਵੀ ਕਹਿੰਦੇ ਹੋਣੇ, ਕਹਿੰਦਾ ਤਾਂ ਤੈਨੂੰ ਖਵਾਵਾਂ, ਮੈਂ ਕਹਿੰਦਾ ਲੱਛਾ ਪਰੌਂਠਾ। ਕਿਤੇ ਤੈਨੂੰ ਲੱਛਾ ਪਰੌਂਠਾ ਨਾ ਖਵਾ ਦਈਏ, ਉਹ ਤਾਂ ਦੱਸ ਦੇ ਕਿੱਦਾਂ ਬਣਦਾ। ਸਾਡੇ ਮਨਜੀਤ ਨੂੰ ਲੱਛਾ ਪਰੌਂਠਾ ਨਹੀਂ ਆਉਂਦਾ ਜੀ। ਜਿਨ੍ਹਾਂ ਭੈਣਾਂ ਨੂੰ ਪਤਾ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ।
ਬਾਕੀ ਉਹ ਜੇ ਮੁੱਲਾਂਪੁਰ ਜਾਣਾ ਹੈ ਤਾਂ ਅੱਜ ਜਾਂ ਕੱਲ੍ਹ ਨੂੰ ਬੰਦ ਹੈ।
ਹਾਂਜੀ। ਕੱਲ੍ਹ ਨੂੰ ਸੋਮਵਾਰ ਬੰਦ, ਹਾਂ। ਤਾਂ ਕਿਆ ਕਰਨਾ ਮੁੱਲਾਂਪੁਰ? ਹੈਂ, ਐ ਨਹੀਂ ਨਾ, ਤੁਸੀਂ ਦੱਸੋ ਨਾ ਵੀ ਕਿਆ ਕੰਮ ਆਪਾਂ ਨੇ। ਇੱਕ ਤਾਂ ਹਾਂ ਕੱਪੜੇ ਲੈ ਕੇ ਆਉਣੇ ਹਨਾ, ਦੋ ਦੋ ਟੀ-ਸ਼ਰਟਾਂ ਲਿਆਵਾਂ ਗਰਮੀਆਂ ਦੀਆਂ, ਕੈਪਰੀਆਂ।
ਨਾਲੇ ਕਿਆ ਕਹਿੰਦਾ।
ਓਹੋ, ਮਨਜੀਤ ਦੇ ਕੰਨ ਪਏ ਜੀ ਸੁੰਨੇ। ਉਹ ਨਾ ਇੱਕ ਟੌਕਸ ਜੇ ਦੀ ਪਿੰਨ ਜੀ ਦਾ ਚੱਕਰ ਪੈ ਗਿਆ, ਲੌਕ ਦਾ, ਉਹ ਖੁੱਲ੍ਹ ਜਾਂਦਾ ਏ। ਮੈਂ ਕਹਿੰਦਾ ਮਨਜੀਤ ਗਿਰਨੇ ਤੇ ਹੀ ਬਚ ਲਿਆ ਹੈ ਇੱਕ ਦੋ ਵਾਰੀ।
ਹੋਰ ਕਿਆ।
ਬਾਬਾ ਸ਼ੁਕਰ ਹੈ ਚੱਲ ਗਿਰਿਆ ਨਹੀਂ। ਕਹਿੰਦੇ ਸੋਨਾ ਤਾਂ ਸਿਆਣੇ ਕਹਿੰਦੇ, ਲੱਭਿਆ ਵੀ ਮਾੜਾ, ਖੋਇਆ ਵੀ ਮਾੜਾ।
ਤਾਂ ਹੀ ਤਾਂ ਮੈਂ ਕੱਢ ਕੇ ਰੱਖਿਆ।
ਟੈਨਸ਼ਨ ਬਹੁਤ ਹੋ ਜਾਣੀ ਤੀ ਮਨਜੀਤ ਨੂੰ ਜੇ ਕਿਤੇ ਖੋ ਜਾਂਦਾ। ਮਨਜੀਤ ਨੇ ਖੋਣੇ ਨਾਲੋਂ ਕੱਢੇ ਤੇ ਦੋਏ ਕੱਢਤੇ।
ਹੁਣ ਆਇਆ ਥੋੜਾ ਨਾ ਹੋਣਾ ਵੀ ਇੱਕ ਪਾ ਕੇ ਰੱਖੂੰਗੀ ਮੈਂ। ਉਹ ਮੁੰਡਿਆਂ ਵਾਲਾ ਡਿਜ਼ਾਈਨ ਥੋੜਾ ਨਾ ਚੱਲਣਾ ਵੀ ਇੱਕ ਕੰਨ ਬਣਾਇਆ ਹੋਇਆ, ਇੱਕ ਛੱਡਿਆ ਹੋਇਆ।
ਹਾਂ ਵੀ ਹੈ। ਚਲੋ ਦੇਖਦੇ ਹਾਂ, ਮਨਜੀਤ ਦੇ ਕੰਨ ਸੁੰਨੇ ਸੁੰਨੇ ਜਿਹੇ ਹੋ ਗਏ। ਹੁੰਦਾ ਏ ਜੀ, ਜਿਹੜੇ ਪਾਉਂਦੇ ਆ ਉਹਨਾਂ ਨੂੰ ਹੁੰਦਾ, ਫਿਰ ਜਿਹੜੇ ਨਹੀਂ ਪਾਉਂਦੇ ਚਲੋ ਉਹਨਾਂ ਦਾ ਤਾਂ ਮੰਨਿਆ, ਫਿਰ ਉਹਨਾਂ ਨੂੰ ਹੁੰਦਾ ਏ। ਮਨਜੀਤ, ਕੰਨ ਹਲਕੇ ਹਲਕੇ ਜਿਹੇ ਲੱਗਦੇ ਹੋਣੇ ਹਨਾ, ਓਪਰੇ ਜਿਹੇ, ਹੈਂ?
ਉਹ ਤਾਂ ਹੁਣ ਮਹਿਸੂਸ ਹੀ ਨਹੀਂ ਦਿੰਦੇ ਤੇ।
ਪਹਿਲਾਂ ਦੋ ਕੁ ਦਿਨ ਹੋਇਆ ਹੋਣਾ, ਕਈ ਦਿਨ ਹੋ ਗਏ, 10-20 ਦਿਨ ਹੋ ਗਏ ਕੱਢਿਆਂ ਨੂੰ।
ਮਹੀਨਾ ਹੀ ਹੋ ਚੱਲਿਆ।
ਮਹੀਨਾ ਹੀ ਹੋ ਚੱਲਿਆ ਜੀ। ਚਲੋ ਇੱਕ ਜਾ ਨਹੀਂ ਨਾ ਹੁੰਦਾ, ਘੁੰਮਣ ਘੇਰੀ ਉਹ ਬਹੁਤ ਹੁੰਦੀ ਮੈਨੂੰ। ਦੇਖਦੇ ਹਾਂ ਜੀ ਹੁਣ। ਬਾਕੀ ਜੀ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਸ਼ਾਇਦ ਆਪਣਾ ਹਿਮਾਚਲ ਦਾ ਟੂਰ ਬਣ ਜਾਵੇ ਜਦੋਂ ਜਸਕਰਨ ਨੂੰ ਛੁੱਟੀਆਂ ਹੋ ਗਈਆਂ 9-10 ਤਰੀਕ ਤੇ, 8 ਤੇ, ਪਹਿਲੀ ਤੋਂ ਬਾਅਦ ਦੇਖਾਂਗੇ ਜੀ। ਪਰ ਅਜੇ ਕੰਮਕਾਰ ਵੀ ਹੈ। ਹੁਣ ਮਨਜੀਤ ਹੱਸ ਰਹੀ ਹੈ ਤੇ ਪੁੱਛੀਏ ਕਿਆ ਗੱਲ ਹੈ ਮਨਜੀਤ ਬਾਈ, ਸਾਨੂੰ ਵੀ ਦੱਸ ਦੇ, ਸਾਡੇ ਨਾਲ ਵੀ ਸ਼ੇਅਰ ਕਰੇਗਾ ਨਾ ਗੱਲ।
ਹੱਸਦੀ ਹੈ।
ਹਾਂ।
ਗਿਆ ਤਾਂ 7-8 ਦਿਨ ਲਾ ਕੇ ਆ ਮੈਂ।
ਹਾਂ, ਅੱਛਾ ਅੱਛਾ, 7-8 ਦਿਨ। ਉਹ ਨਾ ਬੀਬਾ ਨਾ,
ਤੁਸੀਂ ਆ ਜਿਓ, ਮੈਂ ਜਸਕਰਨ ਨੇ ਆਊਂਗੀ।
ਹੈਂ?
ਤੁਸੀਂ ਆ ਜਿਓ, ਮੈਂ ਤੇ ਜਸਕਰਨ ਆਊਂਗੀ।
ਨਾ ਫਿਰ ਮੈਂ ਉਰੇ ਆ ਕੇ ਕਿਆ ਕਰੂੰਗਾ? ਰੋਟੀ ਪਾਣੀ ਮੇਰੇ ਪਾ ਗਰਮੀਆਂ 'ਚ ਨਹੀਂ ਚੱਲਣਾ ਹੁਣ, ਉੱਧਰ ਦੁਕਾਨ ਵੀ ਜਾਣਾ ਹੈ, ਹੈ ਕਿ ਨਹੀਂ?
ਬਸ ਨਾਲ ਰਹਿਣਾ।
ਲਓ ਜੀ, ਕਰੋ ਜੀ, ਪਹਿਲਾਂ ਤਾਂ ਇੰਜੋਏ ਕਰੋ ਆਪਣੇ ਸਬਸਕ੍ਰਾਈਬਰ।
ਹਵਾ ਨੇ ਤਾਂ ਤਵਾ ਵੀ ਉਡਾਇਆ ਪਿਆ।
<laughs> ਕਿੱਦਾਂ? ਤਵਾ ਤੇਰਾ ਪਿਆ ਤਾਂ ਹੈ ਗੈਸ ਦੇ ਅੰਦਰ, ਇੰਨੀ ਕਿੰਨੀ ਕੁ ਹਵਾ ਆ ਰਹੀ।
ਨਹੀਂ, ਜਾਂ ਅੰਦਰ ਬੋਲਿਆ ਜਾਂਦਾ ਉਹ ਤੇ ਹੈ।
ਲੈ, ਵਾਹ ਓ ਮਨਜੀਤ, ਊਂ ਟੇਢਾ ਹੋ ਜਾਂਦਾ ਡੰਡੀ ਕਰਕੇ, ਭਾਰੀ ਹੈ ਡੰਡੀ।
ਉਹ ਵੀ ਹੋ ਜਾਂਦਾ ਹੈ, ਦੇਖੀ ਜਦ ਹਵਾ ਖਾਸੀ।
ਐਂ ਕਰ, ਛੇਤੀ ਛੇਤੀ ਦਮਾ ਦਮ ਇੱਕ ਪਰੌਂਠਾ ਤਕੜਾ ਜਿਹਾ ਬਣਾ ਕੇ ਗੇਰ ਉੱਪਰ, ਕਿਤੇ ਉੜੇ ਨਾ ਜਾਵੇ, ਤਵਾ ਹੀ ਨਾ ਉੱਡ ਜਾਵੇ।
ਤੁਸੀਂ ਹੁਣ ਦਹੀਂ ਲਿਆਓ ਬਸ।
ਠੀਕ ਹੈ, ਮੈਂ ਜਾਨਾ। ਚਲੋ ਠੀਕ ਹੈ ਜੀ, ਦਿਓ ਟਾਈਮ, ਫਿਰ ਕਰਾਨੇ ਗੱਲਬਾਤ ਆ ਕੇ, ਦਹੀਂ ਲਿਆਈਏ ਜੀ। ਬਾਰਿਸ਼ ਲੱਗ ਗਈ ਪੈਣ, 10 ਦਾ ਹੋ ਗਿਆ ਜੀ ਟਾਈਮ, ਤੇ ਹੁਣ ਤੁਹਾਨੂੰ ਮੈਂ ਦਿਖਾਨਾ ਆਪਣੇ ਬੱਚੇ। ਓਹੋ, ਹਵਾ ਹੀ ਬਹੁਤ ਤੇਜ਼ ਹੈ। ਲਓ ਜੀ, ਬਾਰਿਸ਼ ਹੋ ਰਹੀ ਹੈ ਤੇ ਉਹ ਖੜੇ ਹੈ ਜੀ। ਮੀਂਹ ਵੀ ਇੱਧਰ ਦਾ ਹੀ ਹੈ ਨਾ, ਕਿਆ ਕਰ ਸਕਦੇ। ਸਾਰੇ ਬੱਚੇ ਆਪਣੇ ਖੜੇ, ਪਿੰਡ ਚੋਂ ਕਰ ਲਏ ਇਕੱਠੇ, ਜਿਹੜਾ ਇੱਕ ਦੋ ਰਹਿ ਗਿਆ ਤਾਂ। ਤੇ ਬਾਰਿਸ਼ ਬਹੁਤ ਹੈ ਜੀ, ਤੇ ਆਪਣੇ ਬੱਚੇ ਖੇਲ ਰਹੇ। ਤੇ ਇੱਧਰ ਨੂੰ ਜੇ ਦੇਖੀਏ, ਸੜਕਾਂ ਤਾਂ ਗਿੱਲੀਆਂ ਦਿਖ ਰਹੀਆਂ ਆਪਾਂ ਨੂੰ, ਕਿਉਂਕਿ ਪਹਿਲਾਂ ਹਲਕੀ ਹਲਕੀ ਕਿਣੀ ਤੀ, ਹੁਣ ਥੋੜ੍ਹਾ ਕੁ ਤੇਜ਼ ਹੋਇਆ ਮੀਂਹ, ਬਾਰਿਸ਼ ਜ਼ਿਆਦਾ ਲੱਗ ਗਈ ਹੁਣ ਪੈਣ ਹਵਾ ਗੈਲ। ਹਵਾ ਹੀ ਮੀਂਹ ਨੂੰ ਅੱਜ ਪੈਣ ਨਹੀਂ ਦੇ ਰਹੀ, ਨਹੀਂ ਮੀਂਹ ਤਾਂ ਬਹੁਤ ਪੈਣਾ ਤਾ ਜੀ, ਜਿੱਕਣਾ ਬੱਦਲ ਆਇਆ ਤਾ ਜੀ ਜਿਹੜੇ ਹਿਸਾਬ ਨਾਲ। ਤੇ ਉਹ ਲਓ ਜੀ, ਲਾਗੇ ਦੇਖ ਲਓ, ਮੀਂਹ ਵਿੱਚ ਨਾ ਲਿਫਾਫੇ ਲੈ ਗਏ ਉਰੇ ਤੇ, ਸਾਰਿਆਂ ਨੇ ਲਿਫਾਫੇ ਲਾਏ ਵੇ ਸਿਰਾਂ ਤੇ। ਲਓ ਜੀ, ਫਿਰ ਕਹੇ ਨਹੀਂ ਕਰਦੇ, ਕਹਿੰਦੇ ਜੇ ਅੱਜ ਐਤਵਾਰ ਹੈ, ਸੰਡੇ ਹੈ, ਕਹਿੰਦੇ ਚਲੋ ਅੱਧੇ ਕੁ ਦਿਨ ਤੇ ਆ ਜੀ, ਕਹਿੰਦੇ ਬਿੰਦਰ, ਕਹਿੰਦੇ ਜਾਏ ਆਨੇ ਮੁੱਲਾਂਪੁਰ, ਕਿਉਂਕਿ ਜ਼ਿਆਦਾ ਜ਼ਰੂਰੀ ਤਾਂ ਜੀ ਜਸਕਰਨ ਦਾ ਤਾਂ ਜੀ, ਹਨਾ ਮਨਜੀਤ? ਹੈਂ ਬਾਈ ਮਨਜੀਤ, ਮੈਂ ਜ਼ਿਆਦਾ ਜ਼ਰੂਰੀ ਤਾਂ ਜਸਕਰਨ ਦਾ ਕੱਪੜਿਆਂ ਦਾ, ਹਨਾ, ਕਿਉਂਕਿ ਹੁਣ ਦੇਖ ਅੱਗੇ ਮਈ ਜੂਨ ਦੀਆਂ ਛੁੱਟੀਆਂ ਆ ਰਹੀਆਂ, ਫਿਰ ਇਹਨੇ ਕਿਤੇ ਆਪਣੇ ਨਾਨਕਿਆਂ ਵੀ ਜਾਣਾ ਹਿਮਾਚਲ, ਫਿਰ ਉੱਥੇ ਵੀ ਚਾਹੀਦੇ ਹਨਾ ਛੋਟੇ।
ਚਾਹੀਦੇ ਜੋ ਮਰਜ਼ੀ ਹੈ, ਪਰ ਇਹਦੀ ਜਿਹੜੀ ਪਿਛਲੇ ਸਾਲ ਵਿੱਚ ਲੈ ਕੇ ਆਂਦੀ ਸੀ ਨਾ, ਉਹ
ਸਾਰੀਆਂ 'ਚ ਫਰਕ ਹੈ ਜੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਬੱਚੇ ਹਰ ਇੱਕ 'ਚ ਗਰੋਥ ਹੁੰਦੀ ਹੈ ਜੀ, ਹਰ ਸਾਲ ਬਾਅਦ ਬੱਚੇ 'ਚ ਫਰਕ ਪੈਂਦਾ, ਤਾਂ ਕਰਕੇ ਜੀ ਇਹਦੇ ਜਿਹੜੇ ਹੈ ਜੀ, ਮੈਂ ਚਲੋ ਜਾਏ ਆਨੇ। ਪਰ ਜਸਕਰਨ ਕਹਿੰਦਾ ਮੈਂ ਖੇਲਣਾ ਉਰੀ, ਮੈਂ ਤਾਂ ਨਹੀਂ ਜਾਣਾ ਕਹਿੰਦਾ ਗੈਲ।
ਕਹਿ ਰਿਹਾ ਮੈਂ ਤਾਂ। ਉਹ ਕਹਿੰਦਾ ਮੈਂ ਤਾਂ ਉਰੇ ਰਹਿਣਾ।
ਚਲੋ ਠੀਕ ਹੈ, ਤੇ ਮੈਂ ਤਾਂ ਐਂ ਕਹਿੰਦਾ ਤਾਂ ਹੋਰ ਕਿਆ ਲੈ ਕੇ ਆਉਣਾ?
ਹੋਰ ਬਸ ਤੁਹਾਡੀਆਂ।
ਬਸ ਮੇਰੀਆਂ ਦੋ ਕੁ ਸ਼ਰਟਾਂ ਜੀ।
ਹੋਰ ਬਸ ਮੇਰਾ।
ਹੈਂ? ਨਾ, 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 ਗਲਤ ਬਾਤ ਹੈ ਜੀ। ਹਾਂ ਜੀ ਹਾਂ, ਤੁਹਾਨੂੰ ਬਲੌਗ ਮਿਲੂਗਾ ਜੀ ਕੱਲ੍ਹ ਨੂੰ, ਜਿਹੜਾ ਕੁਛ ਅੱਜ ਲਿਆਉਂਗੇ ਦਿਖਾਉਂਗੇ ਤੁਹਾਨੂੰ, ਤੁਹਾਡੇ ਨਾਲ ਸਾਂਝਾ ਕਰੂੰਗੇ ਜੀ। ਪਰ ਹਾਂ, ਇਹ ਗੱਲ ਪੱਕੀ ਹੈ, ਮਨਜੀਤ ਚਾਹੇ ਕਰੇ ਹਾਸੀ, ਚਾਹੇ ਕਰੇ ਮਜ਼ਾਕ, ਇਹ ਮਜ਼ਾਕ ਮਜ਼ਾਕ ਹੀ ਰਹਿਣਾ, ਇਹਨੂੰ ਸੱਚ 'ਚ ਨਹੀਂ ਬਦਲ ਸਕਦੇ ਅਸੀਂ ਵੀ ਨਹੀਂ।
ਹੈ ਕਿ ਨਹੀਂ ਮਨਜੀਤ? ਹਾਂ, ਤਾਂ ਪੱਕੀ ਗੱਲ ਹੈ।
ਬਾਈ, ਇਹਨਾਂ ਨੇ ਐ ਕਿਹਾ ਤਾ ਵੀ ਕੁਰਾਲੀ ਤੇ ਤੂੰ ਘਰਾਂ ਪਾਣੇ ਨੂੰ ਲੈ ਆਈਂ, ਹੈਂ, ਵੀ ਜੇ ਕਿਤੇ ਕੁਛ ਆਂਦਾ ਹੋਵੇ, 10 ਦਿਨ ਪਹਿਲਾਂ ਲੈ ਲਓ ਸੂਟ ਆਣੇ ਜਾਣੇ ਵਾਲਾ, ਜਿਸ ਤਰ੍ਹਾਂ ਕੋਈ ਕੁਛ ਹੁਣ।
ਉਹ ਤਾਂ ਪਹਿਲਾਂ ਲਏ ਵੇ ਤਾਂ ਹੈ, ਹੁਣ ਦੋ ਤਿੰਨ, ਇੱਕ ਮੁੱਲਾਂਪੁਰ ਦੇ ਦਵਾ ਨਹੀਂ ਤਾਂ ਦਿਆ ਮੈਂ। ਰਹਿਣ ਦੇ।
ਐਵੇਂ, ਹੈਂ।
ਗੱਲ ਨਹੀਂ ਹੋਈ ਤੀ ਇਹ, ਇਹਦਾ ਨਾ ਕਹੀ ਨਹੀਂ ਕਰਦੇ, ਗੱਲਾਂ ਗੱਲਾਂ ਵਿੱਚ ਨੂੰ ਆਪਣੀ ਗੱਲ ਕਰ ਦੋ। ਇਹ ਗੱਲ ਮੈਂ ਕਹੀ ਤੀ ਜਦੋਂ ਇਹ ਕੁਰਾਲੀ ਨੂੰ ਗਏ ਤੇ ਅੱਜ ਤੋਂ 20 ਕੁ ਦਿਨ ਪਹਿਲਾਂ,
20।
ਮਹੀਨਾ ਕੁ ਪਹਿਲਾਂ।
ਰਹਿਣ ਦੋ, ਰਹਿਣ ਦੋ, ਕਾਹਨੂੰ ਮੈਨੂੰ ਇੰਨਾ ਉਹ ਲੱਗੇ ਕਰਨ ਵੀ ਪਤਾ ਨਹੀਂ ਖਰਚਾ ਇੰਨਾ ਹੀ ਕਰਾਂ।
ਨਾ ਨਾ, ਮਹੀਨਾ ਕੁ ਪਹਿਲਾਂ ਗਈ ਤੀ ਇਹ, ਸਾਰੇ ਗਏ ਤੇ, ਤਾਂ ਕਰਕੇ ਵੀ ਉੱਥੇ ਤੇ ਲਿਆਏ ਤੇ। ਮੈਂ ਤਾਂ ਕਹਿ ਰਿਹਾ ਵੀ ਜਦ
ਲੈ ਕੇ ਆਏ ਤੇ ਇਹਨਾਂ ਨੇ ਕਿਹਾ ਤਾ, ਇਹਨਾਂ ਨੇ ਮੈਨੂੰ ਜਾਣੇ ਤੇ ਪਹਿਲਾਂ ਵੀ ਕਿਹਾ ਤਾ ਵੀ ਘਰਾਂ ਪਾਣੇ ਨੂੰ ਲੈ ਕੇ ਆਈਂ, ਆਣੇ ਜਾਣੇ ਵਾਲਾ ਸੂਟ ਨਾ ਲੈ ਕੇ ਆਈਂ। ਉਹ ਜਦ ਲੈ ਕੇ ਆਈਂ ਆਣੇ ਜਾਣੇ ਵਾਲਾ, ਜਦ ਕਿਤੇ ਜਾਣਾ ਹੋਊਗਾ।
ਪਤਾ ਕਿਆ ਹੈ, ਹੁਣ ਕਣਕਾਂ ਵੱਢ ਹੋ ਲੀਆਂ। ਨਹੀਂ, ਕਣਕਾਂ ਦੇ ਗੈਲ ਡਿੱਲਾ ਹੁੰਦਾ ਨਾ, ਜਿਹੜਾ ਡਿੱਲਾ ਜੰਮਦਾ ਕਣਕਾਂ ਦੀ ਫਸਲ 'ਚ, ਜਿਹਨੂੰ ਆਪਾਂ ਕਹਿ ਦਿੰਦੇ ਕੱਖ ਕੰਡਾ, ਇਹ ਉਹ ਕੰਮ ਭਾਲਦੀ ਹੈ ਵੀ ਕਣਕ ਦੇ ਨਾਲ ਡਿੱਲੇ ਨੂੰ ਪਾਣੀ ਵੀ ਲੱਗ ਜਾਵੇ, ਪਰ ਉਹ ਬਣਨਾ ਨਹੀਂ ਹੁਣ, ਉਹ ਅੱਜ ਨਹੀਂ ਬਣ ਸਕਦਾ।
ਉਹ ਤਾਂ ਲੱਗੇ।
ਅੱਜ ਮੇਰੇ ਕੋਲ ਪੈਸੇ ਵੀ ਨਹੀਂ ਹੈ ਇੰਨੇ, ਬਸ ਪੂਰੇ ਪੂਰੇ ਜੇ 1000 1500 ਉਹ ਸਾਰ ਆਣਾ ਸੀ। ਹੈ ਕਿ ਨਹੀਂ?
1000-1500 ਮਾ ਤਾਂ ਜਸਕਰਨ ਦੀਆਂ ਵੀ ਨਹੀਂ ਆਣੀਆਂ।
ਚਲੋ, ਉਹ ਟਾਈਮ ਦੱਸੂਗਾ। ਹਾਂ, ਉਹ ਟਾਈਮ ਕੋਈ ਨਹੀਂ, ਜਸਕਰਨ ਦਾ ਹੀ ਲੈ ਕੇ ਮੁੜ ਆਉਂਗੇ ਜੀ, ਇਹ ਵੀ ਗੱਲ ਹੈ, ਹੈ ਕਿ ਨਹੀਂ? ਹਾਂ।
ਚੱਲ ਕੋਈ ਨਾ, ਦੇਖਦੇ ਹਾਂ।
ਨਾ ਨਾ, ਉਹ ਗੱਲ ਤਾਂ ਦੇਖੋ, ਜਿਹੜੀ ਗੱਲ ਅਸੀਂ ਹੁਣ ਬਲੌਗ 'ਚ ਵੀ ਕਰ ਰਹੇ ਹਾਂ, ਉਹ ਗੱਲ ਚੇਂਜ ਹੋਣੀ ਓ ਨਹੀਂ ਹੋਣੀ।
ਹੋਊਗੀ। ਹੋਊਗੀ।
ਬਿਲਕੁਲ ਵੀ ਨਹੀਂ ਕਰਨੀ।
ਹੋਊਗੀ।
ਕਿਉਂਕਿ ਦੇਖ ਮਨਜੀਤ, ਮੰਨਿਆ ਕਰਦੇ, ਖਰਚਾ ਬਹੁਤ ਹੋ ਰਿਹਾ ਐਤਕੀ, ਕੰਮ ਘਟੇ ਵੇ, ਨਵਾਂ ਟਰੈਕਟਰ ਗਿਰਿਆ ਵਾ, ਬਹੁਤ ਕੰਮ ਹੈ ਨਹੀਂ। ਮੈਂ ਤਾਂ ਕਹਿੰਦਾ ਵੀ ਗਲਤ ਨਹੀਂ।
ਹੱਦ ਹੋ ਗਈ ਜੇ ਹੁਣ।
ਅੱਛਾ, ਐਂ ਦੱਸ, ਅੱਜ ਤੇ ਜਿਹੜਾ ਪਹਿਲਾ ਮਹੀਨਾ ਤੂੰ ਉਹ ਮਹਿੰਦੀ ਵੀ ਲਵਾ ਕੇ ਆਈ, ਦਿਖਣੀ ਕਿਆ ਕਰਿਆ ਤਾ, ਜਾਂ ਸੂਟ ਲੈ ਕੇ ਨਹੀਂ ਆਈ ਦੋ ਮੁੱਲਾਂਪੁਰ ਤੇ, ਹਨਾ? ਲਾ ਦੇ ਬਾਈ ਗੇਟ।
ਸਿਆਲੇ ਵਿੱਚ ਪੈਣੇ ਵਾਲੇ ਨੇ।
ਚਲੋ, ਕਰਦੇ ਜੀ ਗੱਲਬਾਤ ਫੇਰ ਤੁਹਾਡੇ। ਸਿਆਲੇ 'ਚ ਪੈਣਾ ਏ? ਚਲੋ ਕੋਈ ਨਹੀਂ, ਵੀ ਮੂਰਖ ਨਾ ਬਣਾ ਮੇਰਾ। ਆਹ ਪਿਛਲੇ ਮਹੀਨੇ ਦੀ ਉਹ 6 ਤਰੀਕ ਦੀ ਗੱਲ ਹੈ।
ਇੱਕ ਮਿੰਟ, ਇੱਕ ਮਿੰਟ। ਜਿਹੜੀ YouTube family ਨੇ ਨਾ ਮੇਰਾ ਉਹ ਬਲੌਗ ਦੇਖਿਆ ਵੀ ਹੋਊਗਾ ਮੰਗਣੇ ਵਾਲਾ, ਉਹ ਤਾਂ ਉਹਨਾਂ ਨੇ ਹੀ ਦੱਸ ਦੇਣਾ ਵੀ ਬਈ ਉਹ ਕਿਹੜੇ ਉਹਦੇ ਵਿੱਚ ਮੌਸਮ 'ਚ ਪੈਣੇ ਵਾਲਾ।
ਬਿਲਕੁਲ ਵੀ ਨਹੀਂ ਹੋ ਸਕਦਾ। ਅੱਛਾ, ਤੂੰ ਚੌਥੇ ਮਹੀਨੇ 'ਚ ਤੂੰ ਸਰਦੀਆਂ ਵਾਲਾ ਖਰੀਦ ਰਹੀ ਹੈ, ਚੌਥੇ ਮਹੀਨੇ 'ਚ?
ਚੌਥੇ ਮਹੀਨੇ
ਚੌਥੇ, ਫੇਰ ਉਹੀ ਗੱਲ ਕਰੀ ਜਾਂਦੀ, ਚੌਥੇ ਮਹੀਨੇ 'ਚ ਗਏ ਤੇ 6 ਤਰੀਕ ਨੂੰ, ਉਹ ਤੇ ਪਹਿਲਾਂ ਹੀ 10-20 ਦਿਨ ਲੈ ਕੇ ਆਏ ਤੇ। ਫੇਰ ਤੂੰ ਆਪ ਹਿਸਾਬ ਲਾ, ਇਹ ਜਾਣ ਕੇ ਸਾਨੂੰ ਚੱਕਰਾਂ 'ਚ ਪਾਉਂਦੀ ਹੈ ਜੀ।
ਚੱਕਰਾਂ 'ਚ ਨਹੀਂ ਪਾਉਂਦੀ, ਉਹ ਤਾਂ ਉਹਨਾਂ ਨੇ ਆਪੇ ਦੱਸ ਦੇਣਾ।
ਹਾਂ, ਦੱਸ ਦਿਓ ਜੀ ਤੁਸੀਂ ਸਾਰੇ, ਪਰ ਗੱਲ ਕਰਿਓ ਹੱਕ ਸੱਚ ਦੀ। ਚਲੋ ਠੀਕ ਹੈ ਜੀ, ਤੇ ਅੱਜ ਆਪਣਾ ਇਹੀ ਵਲੌਗ ਤਾ, ਤੇ ਹੁਣ ਜਾ ਰਹੇ ਜੀ ਅਸੀਂ ਮੁੱਲਾਂਪੁਰ, ਜਾਏ ਆਈਏ, ਕਿਉਂਕਿ ਅੱਜ ਐਤਵਾਰ ਹੈ ਜੀ, ਕੱਲ੍ਹ ਨੂੰ ਸੋਮਵਾਰ ਹੈ, ਫਿਰ ਤੁਹਾਨੂੰ ਪਤਾ ਦੁਕਾਨ, ਪਹਿਲਾਂ ਜਸਕਰਨ ਨੂੰ ਛੱਡਣਾ ਸਕੂਲ, ਫਿਰ ਆਪਣਾ ਇੱਕ ਮੇਰਾ ਕੰਮ ਹੈ ਜੀ, ਉੱਧਰ ਵੀ ਜਾਣਾ ਮੈਂ ਖੈੜ, ਤਾਂ ਕਰਕੇ ਜੀ ਜਾਣਾ ਆਉਣਾ ਪੈਂਦਾ ਜੀ, ਆਲੇ ਦੁਆਲੇ ਘੁੰਮਣਾ, ਕੋਈ ਪਤਾ ਨਹੀਂ ਵੀ ਕੱਲ੍ਹ ਨੂੰ ਸਕੂਲ ਏ ਚੱਲਿਆ ਜੀ, ਫਿਰ ਦੁਕਾਨ 'ਤੇ ਵੀ ਕੰਮ ਬੈਠਣਾ ਪੈਂਦਾ ਜੀ। ਤੇ ਚਲੋ ਠੀਕ ਹੈ ਜੀ। ਬਾਬੂ ਜੀ, ਮਾੜਾ ਕੁ ਤੁਹਾਨੂੰ ਦਿਖਾ ਦਿੰਦੇ, ਚੱਲੇ ਆ ਜੀ। ਅੱਜ ਧੁੱਪ ਬਹੁਤ ਤੀ, ਹੋਏ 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 ਹੋਏ।
ਤੁਸੀਂ ਸਵੇਰ ਦਾ ਬਲੌਗ ਦੇਖਿਆ ਨਾਲ, ਸਵੇਰ ਦਾ ਵੀ ਤਾਂ ਬੱਦਲਬਾਈ ਕਿੰਨੀ ਹੋਈ ਵੀ ਤੀ, ਮੀਂਹ ਵੀ ਪੈ ਚੁੱਕਿਆ ਥੋੜ੍ਹਾ ਜਿਹਾ ਕੁ। ਤੇ ਰਾਣੀ ਸੁੰਦਰਾ ਖੜ੍ਹੀ ਹੈ ਜੀ, ਚੱਲਦੇ ਹਾਂ ਜੀ ਹੁਣ, ਉਹ ਵੀ ਵੇਟ ਕਰ ਰਹੀ ਹੈ। ਤੇ ਗੱਲਬਾਤ ਇਸ ਤਰ੍ਹਾਂ ਵੀ ਹੁਣ ਤੁਸੀਂ ਬਲੌਗ ਫੁੱਲ ਵਾਚ ਕਰੇ ਲਿਆ ਜੀ, ਜਿੰਨੇ ਵੀ ਆਪਣੇ ਸਬਸਕ੍ਰਾਈਬਰ ਹੈ ਤੇ ਆਪਣੀ YouTube family, ਵੀਰ ਭੈਣ ਭਰਾ, ਕਿੱਦਾਂ ਦਾ ਤੁਹਾਨੂੰ ਬਲੌਗ ਲੱਗਿਆ ਅੱਜ ਦਾ ਇਹ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਹੁਣ ਅਸੀਂ ਚੱਲਦੇ ਹਾਂ ਜੀ, ਜੇ ਕੁਝ ਵੀ ਮੁੱਲਾਂ ਪਰ ਅਸੀਂ ਤਾਂ ਉਹ ਤੁਹਾਨੂੰ ਅਗਲੇ ਬਲੌਗ 'ਚ ਪਤਾ ਲੱਗ ਹੀ ਜਾਣਾ। ਐਂ ਦੇਖਿਆ ਮਨਜੀਤ, ਬੱਦਲਾਂ 'ਚ ਐਂ ਨਹੀਂ ਲੱਗਦਾ ਜਿਹੜਾ ਉਹ ਉਹਦੇ ਸਾਹਮਣੇ ਬਰਫ਼ ਦੇ ਢੇਰ ਲੱਗੇ ਪਏ ਨੇ। ਹੈਂ? ਹਨਾ? ਚਲੋ ਫਿਰ ਚੱਲਦੇ ਹਾਂ ਬਈ।